ਖ਼ੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਨਿਹਾਲ ਸਿੰਘ ਵਾਲਾ ਤੋਂ ਡਾਕਟਰ ਵਿਨੋਦ ਕੁਮਾਰ ( ਖੇਤੀਬਾੜੀ ਵਿਸਥਾਰ ਅਫ਼ਸਰ, ਹਰਪ੍ਰੀਤ ਸਿੰਘ ( ਖੇਤੀਬਾੜੀ ਉਪ ਨਿਰੀਖਕ, ਕੁਲਜੀਤ ਸਿੰਘ ( ਖੇਤੀਬਾੜੀ ਉਪ ਨਿਰੀਖਕ ਅਤੇ ਮੰਗੂ ਸਿੰਘ ( ਖੇਤੀਬਾੜੀ ਉਪ ਨਿਰੀਖਕ ਵੱਲੋਂ ਪਿੰਡ ਲੁਹਾਰਾ ਵਿਖੇ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਉਣੀ ਦੀਆਂ ਆਉਣ ਵਾਲੀਆਂ ਫਸਲਾਂ ਜਿਵੇਂ ਕਿ ਮੂੰਗੀ, ਮੱਕੀ, ਝੋਨਾ ਅਤੇ ਨਰਮੇ ਬਾਰੇ ਜਾਣਕਾਰੀ ਦਿੱਤੀ ਗਈ।
ਤੇ ਆਲੂ ਦੇ ਵਿੱਚ ਸਕਰਫ, ਜਿਹਨੂੰ ਖਰੀਂਢ ਰੋਗ ਕਹਿੰਦੇ ਆ, ਇਹ ਦੋਨੇ ਇੱਕੋ ਜੀਵਾਣੂ ਕਰਦਾ। ਇਹ ਉਦੋਂ ਮਰਦਾ ਜੀ ਜਦੋਂ ਜ਼ਮੀਨ ਨੂੰ ਧੁੱਪ ਪਊਗੀ। ਤਾਂ ਕਿਸਾਨ ਵੀਰੋ, ਆਪਾਂ ਜ਼ਮੀਨ ਨੂੰ ਧੁੱਪ ਲੱਗਣ ਨਹੀਂ ਦੇਣੀ। ਜਿਹੜੇ ਵੀਰਾਂ ਨੇ ਕਿਸਾਨ ਕਣਕ ਬੀਜੀ ਆ, ਤੂੜੀ ਬਣਾ ਕੇ ਰੌਣੀਆਂ ਨੂੰ ਪਾਣੀ ਛੱਡ ਦੇਣਾ ਜੀ, ਤੇ ਉਹ ਕੰਪਿਊਟਰ ਕਰਾ ਫੇਰ ਕੇ ਫੇਰ ਪਾਣੀ ਛੱਡ ਦੇਣਾ ਵੀ ਆਪਾਂ ਉਹਦਾ ਲੈਵਲ ਚੈੱਕ ਕਰੀ ਜਾਂਦੇ ਹਾਂ। ਆਪਾਂ ਇੰਨੀ ਪਾਣੀ ਦੀ ਬਰਬਾਦੀ ਕਰੀ ਜਾਂਦੇ, ਸਿਰਫ ਇੱਕ ਜ਼ਮੀਨ ਦਾ ਪੱਧਰਾਪਣ ਦੇਖਣ ਲਈ ਆਪਾਂ ਕੰਪਿਊਟਰ ਕਿਰਾਏ ਵਾਲੇ 'ਚ ਵੀ ਪਾਣੀ ਛੱਡੀ ਜਾਂਦੇ ਹਾਂ ਜੀ। ਤਾਂ ਕਿਸਾਨ ਵੀਰੋ, ਤੁਸੀਂ ਜਦੋਂ ਤੂੜੀ ਬਣਾ ਲਈ ਹੈ ਜੀ, ਜਿਹੜੇ ਕਿਸਾਨ ਵੀਰਾਂ ਨੇ ਕਣਕ ਲਾਈ ਵੀ ਆ, ਤਾਂ ਉਹਨੂੰ ਆਪਾਂ ਤਵੀਆਂ ਜਾਂ ਹਲਾਂ ਦੇ ਨਾਲ ਪੱਟ ਦੇਣਾ, ਵੱਡੇ ਡਲੇ ਪੱਟਣੇ ਆ ਜੀ। ਵੱਡੇ ਡਲੇ ਪੱਟਣ ਨਾਲ ਕੀ ਹੈ ਜੀ, ਧੁੱਪ ਜ਼ਿਆਦਾ ਜ਼ਮੀਨ ਦੇ ਵਿੱਚ ਜਾਊਗੀ। ਤੁਸੀਂ ਕਿਸਾਨ ਵੀਰੋ ਦੇਖੋ, ਇੰਨਾ ਟਾਈਮ ਹੋ ਗਿਆ ਖੇਤੀ ਕਰਦਿਆਂ ਨੂੰ, ਤੁਸੀਂ ਦੇਖਦੇ ਆ ਕਿ ਜਿਹੜਾ ਬਰਸੀਨ ਆ, ਜਦੋਂ ਆਪਾਂ ਚੰਗੀ ਤਰ੍ਹਾਂ ਵਾਹਣ ਨੂੰ ਸੁਕਾ ਕੇ ਬੀਜਦੇ ਆ ਤਾਂ ਬਰਸੀਨ ਆਪਣਾ ਛੇਤੀ ਤੁਰਦਾ। ਜੇ ਆਪਾਂ ਉਹੀ ਗਿੱਲੇ ਵਾਹਣ ਦੇ ਵਿੱਚ ਬਰਸੀਨ ਨੂੰ ਬੀਜ ਦਈਏ ਤਾਂ ਉਹ ਬਰਸੀਨ ਤੁਰਦਾ ਨਹੀਂ, ਜਾਮਣੀ ਜਿਹਾ ਹੋਣ ਲੱਗ ਜਾਂਦਾ। ਆਪਾਂ ਨੂੰ ਇੱਥੋਂ ਇਹ ਦੇਖ ਲੈਣਾ ਚਾਹੀਦਾ ਵੀ ਜੇ ਆਪਾਂ ਜ਼ਮੀਨ ਨੂੰ ਹਵਾ ਲਵਾਵਾਂਗੇ, ਧੁੱਪ ਲਵਾਵਾਂਗੇ, ਜਿਹੜਾ ਆਪਣਾ ਝੋਨਾ ਉਹ ਵੱਧ ਤੁਰੂਗਾ ਜੀ। ਤੇ ਦੂਜਾ ਕਿਸਾਨ ਵੀਰੋ, ਆਪਾਂ ਸਾਰੇ ਕਿਸਾਨ ਵੀਰ ਕੀ ਕਰਨ ਲੱਗੇ ਜੀ, ਮੱਕੀ ਲਾ ਦਿੰਦੇ ਆ ਕਣਕ ਵੱਢ ਕੇ ਅਚਾਰ ਵਾਸਤੇ। ਇਹ ਵੀ ਇੱਕ ਬਹੁਤ ਵੱਡੀ ਪਾਣੀ ਦੀ ਬਰਬਾਦੀ ਇਸ ਦਾ ਸਮਝਦੇ ਆ ਜੀ। ਮੋਟਰਾਂ ਜੀ ਆਟੋਮੈਟਿਕ ਕੱਟਦੇ ਨਹੀਂ, ਪੰਜ ਕਿੱਲੇ ਛੇ ਕਿੱਲੇ ਮੋਟਰ ਜਦੋਂ ਹੀ ਲਾਈਟ ਆ ਜਾਂਦੀ ਉਦੋਂ ਹੀ ਚੱਲ ਪੈਂਦੀ, ਤਾਂ ਉਹ ਪਾਣੀ ਦੇਖੋ ਸਾਰਾ ਵਿਅਰਥ ਜਾਂਦਾ। ਮੈਂ ਤਾਂ ਕਹਿੰਦਾ ਆਪਣਾ ਬਹੁਤ ਜ਼ਿਆਦਾ ਪਾਣੀ ਦਾ ਨੁਕਸਾਨ ਹੁੰਦਾ। ਜਿਹੜੀ ਅਸਲ ਮੇ ਮੱਕੀ ਆ ਜੀ, ਅਗਸਤ ਦੀ ਫਸਲ ਆ, ਜਿਹੜਾ ਮੱਕੀ ਨੂੰ ਉੱਗਣ ਵਾਸਤੇ ਹੌਟ ਹਿਊਮਿਡ ਕਹਿੰਦੇ, ਮਤਲਬ ਕਿ ਹਵਾ ਦੇ ਵਿੱਚ ਨਮੀ ਤੇ ਗਰਮ ਤਾਪਮਾਨ ਚਾਹੀਦਾ ਮੱਕੀ ਨੂੰ ਹੋਣ ਵਾਸਤੇ। ਆਪਾਂ ਕੀ ਕਰਦੇ ਆ ਜੀ, ਦੇਖੋ ਉਦੋਂ ਗਰਮ ਤਾਪਮਾਨ ਦਾ ਹੁੰਦਾ ਤਾਂ ਹਵਾ ਦੇ ਵਿੱਚ ਨਮੀ ਦੇਣ ਵਾਸਤੇ ਆਪਾਂ ਥੱਲੇ ਮੱਕੀ ਦੇ ਪਾਣੀ ਛੱਡੀ ਜਾਂਦੇ ਆ, ਛੱਡੀ ਜਾਂਦੇ ਆ, ਜਿਹਦੇ ਨਾਲ ਮੱਕੀ ਨੂੰ ਫੇਵਰੇਬਲ ਕੰਡੀਸ਼ਨ ਮਿਲਦੀ ਆ ਵੀ ਵਧੀਆ ਵਧਣ ਫੁੱਲਣ ਵਾਸਤੇ। ਤਾਂ ਆਪਾਂ ਦੇ ਇਹਦੇ ਕਿੰਨੇ ਲੱਖਾਂ ਰੁਪਈਆਂ ਦਾ ਪਾਣੀ ਆਪਾਂ ਖਰਾਬ ਕਰ ਦਿੰਦੇ ਆ ਇੱਕ ਅਚਾਰ ਪਾਉਣ ਵਾਸਤੇ। ਤੇ ਜੇ ਉਹ ਅਚਾਰ ਵੀ ਯੂਨੀਵਰਸਿਟੀ ਨੇ ਕਿਹਾ, ਜਦੋਂ ਆਪਾਂ ਅਚਾਰ ਪਾ ਲਿਆ ਪੰਤਾਲੀ ਦਿਨਾਂ ਦੇ ਵਿੱਚ ਜੇ ਤਾਂ ਆਪਾਂ ਪਸ਼ੂਆਂ ਨੂੰ ਪਾ ਦਿੰਨੇ ਆ ਤਾਂ ਉਹ ਕਾਰਗਰ ਸਾਬਤ ਹੁੰਦਾ, ਨਹੀਂ ਦੁਬਾਰਾ ਚ ਉਹ ਤੇ ਉੱਲੀ ਲੱਗ ਜਾਂਦੀ ਹੈ ਤੇ ਜਿਹਨਾਂ ਪਸ਼ੂ ਬਿਮਾਰ ਹੁੰਦੇ ਆ। ਜਿੰਨੀਆਂ ਪਸ਼ੂਆਂ ਦੀਆਂ ਬਿਮਾਰੀਆਂ ਜੀ, ਇਹ ਸਾਰੀਆਂ ਅਚਾਰ ਕਰਕੇ ਵੀ ਆ ਰਹੀਆਂ, ਜੇ ਆਪਾਂ ਉਹਦੀ ਸਹੀ ਸਾਂਭ ਸੰਭਾਲ ਨਹੀਂ ਕਰਦੇ। ਤਾਂ ਕਿਸਾਨ ਵੀਰੋ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਆਪਾਂ ਰੌਣੀਆਂ ਨਹੀਂ ਕਰਨੀਆਂ ਜੀ, ਜਿਨ੍ਹਾਂ ਨੇ ਝੋਨਾ ਲਾਉਣਾ ਉਹਦੇ ਵਿੱਚ ਕਣਕ ਤੋਂ ਬਾਅਦ ਉਹਨਾਂ ਨੂੰ ਵਾਹ ਕੇ ਖੁੱਲ੍ਹੀਆਂ ਛੱਡੋ, ਤਾਂ ਜਿਹਨਾਂ ਵਿੱਚ ਵੱਧ ਤੋਂ ਵੱਧ ਧੁੱਪ ਪਵੇ। ਠੀਕ ਹੈ ਜੀ, ਇੰਨੀ ਕੁ ਮੇਰੀ ਬੇਨਤੀ ਹੈ ਜੀ, ਪਾਣੀ ਆਪਾਂ ਜ਼ਰੂਰ ਬਚਾਉਣਾ ਇਹ ਪਾਸੇ ਵੀ ਜਾਣਾ। ਮੈਂ ਹਰਪ੍ਰੀਤ ਸਿੰਘ, ਖੇਤੀਬਾੜੀ ਉਪ ਨਿਰੀਖਕ, ਸਰਕਲ ਬੱਧਨੀ ਕਲਾਂ।
ਮੈਂ ਖੇਤੀਬਾੜੀ ਵਿਸਥਾਰ ਅਫਸਰ ਬਿਲਾਸਪੁਰ ਬਲ ਸਰਕਲ ਅਤੇ ਬੱਧਨੀ ਕਲਾਂ ਸਰਕਲ ਆ ਮੇਰੇ ਕੋਲ ਦੋਨੇ ਹੀ ਬਲਾਕ ਨਿਹਾਲ ਸਿੰਘ ਵਾਲੇ ਤੋਂ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਸੀ, ਸਰਕਾਰ ਨਾ ਥੋੜ੍ਹਾ ਜਿਹਾ ਨਾ ਆਪਣਾ ਹੁਣ ਕਹਿ ਰਹੀ ਆ ਫੇਰ ਨਾ ਕੋਟਨ ਵੱਲ ਹੋਣ ਵੱਲੋਂ ਵੀ ਆਪਾਂ ਨਰ ਝੋਨੇ ਨੂੰ ਛੱਡ ਕੇ, ਕਿਉਂਕਿ ਪਾਣੀ ਦੀ ਤੁਹਾਨੂੰ ਪਤਾ ਕਿੰਨੀ ਕਿੱਲਤ ਆ ਰਹੀ ਹੈ, ਇਸ ਕਰਕੇ। ਤੇ ਕੱਲ੍ਹ ਸਾਡੀ ਮੀਟਿੰਗ ਵੀ ਸੀਗਾ, ਕਹਿੰਦੇ ਵੀ ਨਰਮਾ ਜਿਹੜਾ ਵਾ ਨਾ ਵੱਧ ਤੋਂ ਵੱਧ ਵਧਾ ਚੜ ਲਵਾਓ ਹੁਣ, ਕਿਉਂਕਿ ਨਰਮਾ ਪਹਿਲਾਂ ਤੁਹਾਨੂੰ ਪਤਾ ਮਾਲਵੇ 'ਚ ਸਾਰਾ ਬੈਲਟ ਨਰ ਨਰਮੇ ਦੀ ਸੀਗਾ। ਆਪਾਂ ਨਰਮਾ ਛੱਡਤਾ ਕਿਉਂਕਿ ਸਾਡੇ ਇੱਥੇ ਹੁਣ ਪਾਣੀ ਆ ਗਿਆ। ਟਿੱਬੇ ਹੁੰਦੇ ਸੀਗਾ ਪਹਿਲਾਂ, ਪਾਣੀ ਹੁੰਦਾ ਨਹੀਂ ਸੀ, ਇਸ ਕਰਕੇ ਨਰਮੇ ਦੀ ਬਿਜਾਈ ਜ਼ਿਆਦਾ ਹੁੰਦੀ ਸੀ ਅਤੇ ਵਾਈਟ ਗੋਲਡ ਕਹਿੰਦੇ ਸੀ ਆਪਾਂ ਉਹਨੂੰ ਪਹਿਲਾਂ। ਸਾਡਾ ਸੋਨੇ ਵਾਂਗ ਹੀ ਭਾਅ ਲੱਗਦਾ ਸੀਗਾ, ਸੋਨਾ ਸੀਗਾ। ਤਿੰਨ ਹੀ ਚੀਜ਼ਾਂ ਸਾਡੇ ਹੈ ਨਾ ਜ਼ਿੰਦਗੀ ਦੇ ਜੀਣ ਵਾਸਤੇ ਆ, ਰੋਟੀ, ਕੱਪੜਾ ਅਤੇ ਮਕਾਨ। ਰੋਟੀ ਤਾਂ ਆਪਾਂ ਲੈ ਲਈ ਦੂਜੀਆਂ ਫਸਲਾਂ ਤੋਂ, ਕੱਪੜੇ ਵਾਸਤੇ ਵੀ ਤੁਹਾਨੂੰ ਕੁਛ ਚਾਹੀਦਾ, ਤਾਂ ਉਹ ਮਿਲਣੇ ਕਿੱਥੋਂ ਆ? ਕਪਾਹ ਤੋਂ ਹੀ ਹੈ। ਅਤੇ ਕਪਾਹ ਜਿਹੜੀ ਆ, ਨਰਮਾ ਦਾ ਝਾੜ ਵੀ ਬਹੁਤ ਵਧੀਆ ਅਤੇ ਰੇਟ ਵੀ ਬਹੁਤ ਵਧੀਆ ਮਿਲਦਾ ਵਾ। ਰਾਸ਼ੀ ਦੀਆਂ ਵਰਾਇਟੀਆਂ ਆਈਆਂ ਵਾ। ਪਿਛਲੀ ਵਾਰੀ ਸਾਡੇ ਇੱਥੇ ਬੱਧਨੀ ਤੋਂ ਸੀਗਾ ਨੌ ਸੌ ਛੱਬੀ, ਨੌ ਸੌ ਛੱਬੀ ਲਾਈ ਸੀ ਨਾ ਵਰਾਇਟੀ ਉਹਨੇ, ਛੇ ਸੌ ਤਰਵੰਜਾ, ਛੇ ਸੌ ਤਰਵੰਜਾ ਵਰਾਇਟੀ ਲਾਈ ਸੀ।
ਛੇ ਸੌ ਤਰਵੰਜਾ
ਦੋ ਕਿੱਲੇ ਸੀਗਾ ਉਹਦੇ, ਦੋ ਕਿੱਲੇ ਲਵਾਈ ਸੀ ਪਹਿਲਾਂ। ਪਹਿਲੇ ਸਾਲ ਉਹਨੇ ਚਾਰ ਕਨਾਲ ਸ਼ੁਰੂ ਕੀਤਾ ਸੀ, ਫਿਰ ਇੱਕ ਕਿੱਲਾ ਲਾਇਆ, ਹੁਣ ਦੋ ਕਿੱਲੇ ਲਾਇਆ, ਐਰਕਾ ਸ਼ਾਇਦ ਵੱਧ ਲਾਏਗਾ ਉਹ। ਅਤੇ ਉਹਦਾ ਗਿਆਰਾਂ ਕੁਇੰਟਲ ਝਾੜ ਨਿਕਲਿਆ ਉਹਦਾ ਇੱਕ ਕਿੱਲੇ ਦਾ ਗਿਆਰਾਂ ਕੁਇੰਟਲ, ਪਚਾਸੀ ਸੌ ਰੁਪਈਆ ਪਾ ਤੁਸੀਂ ਛੇ ਹਜ਼ਾਰ ਪੈਂਹਠ ਸੌ ਵੀ ਲਾ ਲਓ ਤੁਸੀਂ, ਤੇ ਕਿੱਥੇ ਜਾਂਦਾ ਆ ਦੇਖ ਲਓ ਤੁਸੀਂ।
ਕਿੱਲੇ ਦਾ ਜੀ, ਪਚਾਸੀ ਸੌ ਨੂੰ ਭਾਅ ਲੱਗਦਾ।
ਸੱਤਰ ਸੱਤਰ ਹਜ਼ਾਰ, ਸੱਤਰ ਸੱਤਰ ਅੱਸੀ ਹਜ਼ਾਰ ਦਾ ਕਿੱਲਾ ਨਿਕਲ ਰਿਹਾ ਆਰਾਮ ਨਾਲ। ਸਿਰਫ ਉਹਨੂੰ ਦੇਖਭਾਲ ਦੀ ਥੋੜ੍ਹੀ ਲੋੜ ਆ। ਉਹਦੇ ਵਾਸਤੇ ਤੁਹਾਡੇ ਸਹਾਇਤਾ ਵਾਸਤੇ ਮਹਿਕਮਾ ਤੁਹਾਡੇ ਨਾਲ ਆ। ਜੇ ਕਹਿੰਦਾ ਥੋੜ੍ਹਾ ਥੋੜ੍ਹਾ ਹੀ ਲਾ ਕੇ ਵੇਖੋ, ਭਾਵੇਂ ਦੋ ਕਨਾਲਾਂ, ਜੇ ਕਿਸੇ ਕੋ ਹੈਗਾ ਵੀ ਜਿਹੜਾ ਖੇਤੀ ਸੰਭਾਲ ਸਕਦਾ, ਲੇਕਿਨ ਦੋ ਕਨਾਲਾਂ ਲਾਓ, ਲਾ ਕੇ ਥੋੜ੍ਹਾ ਜਿਹਾ ਦੇਖੋ, ਤੁਹਾਨੂੰ ਪੂਰਾ ਰਿਜ਼ਲਟ ਮਿਲੇਗਾ। ਤੁਹਾਡੀ ਇਨਕਮ ਹੀ ਇਨਕਮ ਵਧਾਉਣੀ ਆ ਤੁਹਾਡੀ। ਸਾਡਾ ਮਹਿਕਮੇ ਦਾ ਫਰਜ਼ ਇਹੀ ਆ ਵੀ ਆਪਾਂ ਤੁਹਾਡਾ ਤੁਹਾਨੂੰ ਇਨਕਮ ਕਿਹ ਕਿਸ ਤਰ੍ਹਾਂ ਕਰਾਈਏ ਤੁਹਾਨੂੰ। ਝੋਨੇ 'ਚ ਤਾਂ ਤੁਹਾਨੂੰ ਤੁਸੀਂ ਆ ਪਾਣੀ ਲਾ ਲਾ ਕੇ ਛੱਡੀ ਜਾਣਾ ਵਾ, ਪਾਣੀ ਦੀ ਵੇਸਟੇਜ ਕਿੰਨੀ ਹੈ। ਅਸੀਂ ਪਾਣੀ ਬਚਾਉਣ ਕਰਕੇ ਕਹਿੰਦੇ ਹਾਂ ਵੀ ਥੋੜ੍ਹਾ ਥੋੜ੍ਹਾ ਨਰਮਾ ਵੱਲ ਸ਼ੁਰੂ ਹੋਵੋ। ਤੁਹਾਡੀਆਂ ਮੰਡੀਆਂ ਇੱਥੇ ਬਹੁਤ ਵਧੀਆ, ਬੀਜ ਬਹੁਤ ਵਧੀਆ ਆ ਗਏ ਆ। ਬੀਟੀ ਕੋਟਨ ਐਰਕਾ ਥ੍ਰੀ ਦਾ ਵੀ, ਬੀ ਜੀ ਥ੍ਰੀ ਵੀ ਆ ਰਿਹਾ ਵਾ, ਉਹਦਾ ਟਰਾਇਲ ਲੱਗ ਰਿਹਾ ਐਰਕਾ, ਤਿੰਨ ਸਾਲ ਲੱਗ ਜਾਣੇ ਆ ਉਹਨੂੰ ਬੀ ਜੀ ਥ੍ਰੀ ਦੇ ਆਉਂਦੇ ਆਉਂਦੇ। ਐਰਕਾ ਐਰਕਾ ਸ਼ੁਰੂ ਕੀਤਾ ਹੈ ਟਰਾਇਲ ਉਹਨਾਂ ਨੇ ਬੀ ਜੀ ਥ੍ਰੀ ਵੈਰਾਈਟੀ ਦਾ, ਅਤੇ ਜੇ ਬੀ ਜੀ ਥ੍ਰੀ ਕਾਮਯਾਬ ਹੋ ਗਿਆ, ਉਹਦੇ ਨਾਲ ਤੁਹਾਡੀ ਜਿਹੜੀ ਗੁਲਾਬੀ ਸੁੰਡੀ ਦਾ ਜਿਹੜਾ ਪੂਰਾ ਪੂਰਾ ਰੋਕਥਾਮ ਹੋ ਜਾਣਾ। ਅਤੇ ਇਸ ਲਈ ਤੁਹਾਨੂੰ ਸੁ- ਆਪਾਂ ਹੀ ਸੁਝਾਅ ਦਿੰਦੇ ਹਾਂ ਵੀ ਪਾਣੀ ਦੀ ਕਿੱਲਤ ਕਰਕੇ ਗਾਂਹ ਦੀ ਪੀੜ੍ਹੀ ਸਾਡੀ ਜਿਹੜੀ ਆ ਬਚ ਜੇ। ਜਿੱਦਾਂ ਬੰਗਲੌਰ 'ਚ ਪਾਣੀ ਖਤਮ ਹੋ ਗਿਆ, ਸਾਡੇ ਇੱਥੇ ਪਾਣੀ ਖਤਮ ਹੋ ਗਿਆ, ਤਾਂ ਅਸੀਂ ਕਦੀ ਸੋਚਿਆ ਸੀਗਾ ਪੰਜਾਂ ਦਾ ਪਾਣੀਆਂ ਦੀ ਧਰਤੀ ਆਪਾਂ ਪਾਣੀ ਮੁੱਲ ਲੈ ਲੈ ਵਿਕਾਂਗੇ? ਵੀਹ ਵੀਹ ਰੁਪਏ ਦਾ ਆਪਾਂ ਪਾਣੀ ਮੁੱਲ ਵੇਚਣ ਲੱਗ ਗਏ, ਇੱਥੇ ਵਿਕਣ ਲੱਗ ਗਿਆ ਸਾਡੇ ਕੋਲ। ਅਸੀਂ ਖੁਦ ਕੀ ਕਿੱਥੋਂ ਆਰ ਓ 'ਤੇ ਆ ਗਏ ਹਾਂ। ਆਰ ਓ ਜਿਹੜੀ ਕਿ ਬਿਮਾਰੀ ਆ ਨਿਰੀ, ਤਾਂ ਵੀ ਆਪਾਂ ਹੁਣ ਆਰ ਓ ਵਾਲਾ ਪਾਣੀ ਪੀਂਦੇ ਹਾਂ। ਕਿਉਂ ਪੀਂਦੇ ਹਾਂ? ਕਿਉਂਕਿ ਜਿਹੜੇ ਪਦਾਰਥ ਰਹਿ ਹੀ ਨਹੀਂ ਗਏ ਉਹਦੇ ਵਿੱਚ, ਪਾਣੀ ਦੇ ਵਿੱਚ। ਪਾਣੀ ਦੇ ਜਿਹੜਾ ਉੱਪਰ ਆ ਪਾਣੀ ਸਾਰਾ ਗੰਦਾ ਹੋ ਗਿਆ, ਸਾਨੂੰ ਜ਼ਰੂਰਤ ਪੈ ਗਈ ਪਾਣੀ ਪੀਣ ਵਾਸਤੇ ਉਹ ਆਰ ਓ ਵਾਲਾ। ਇਸ ਲਈ ਉਹਦੇ ਕਰਕੇ ਆਪਾਂ ਡੂੰਘੇ ਬੋਰ ਕਰਾਈ ਜਾਂਦੇ ਹਾਂ, ਛੇ ਸੌ ਛੇ ਸੌ ਫੁੱਟ ਤੱਕ ਬੋਰ ਹੋ ਗਏ ਆ। ਇਸ ਲਈ ਤੁਹਾਨੂੰ ਇਹੀ ਗੁਜ਼ਾਰਿਸ਼ ਕਰਨੇ ਆ ਆਪਾਂ ਤੇ ਬੇਨਤੀ ਕਰਨੇ ਆ ਵੀ ਤੁਸੀਂ ਥੋੜ੍ਹਾ ਥੋੜ੍ਹਾ ਨਰਮੇ ਵੱਲ, ਆਪਾਂ ਨਰਮਿਆਂ ਦੀ ਬਿਜਾਈ ਵੀ ਥੋੜ੍ਹੀ ਥੋੜ੍ਹੀ ਕਰੀਏ। ਦੋ ਦੋ ਕਨਾਲਾਂ ਲਾ ਕੇ ਵੇਖੋ, ਆਪਾਂ ਇਨਕਮ ਹੀ ਲੈਣੀ ਆ, ਆਪਾਂ ਝੋਨੇ 'ਚੋਂ ਵੀ ਇਨਕਮ ਲੈਣੀ ਆ। ਆਪਾਂ ਜੇ ਨਰਮੇ 'ਚੋਂ ਇਨਕਮ ਤੁਹਾਨੂੰ ਜ਼ਿਆਦਾ ਹੁੰਦੀ ਆ ਤਾਂ ਆਪਾਂ ਕਿਉਂ ਨਾ ਉਹ ਫਸਲ ਲਾਈਏ ਆਪਾਂ।
ਪਰਾਲੀ ਦੀ ਜਿਹੜਾ ਹੁਣ ਸਟਬਲ ਬਰਨਿੰਗ ਕਰਕੇ ਮੇਨ ਮੁੱਦਾ ਜ਼ਿਆਦਾ ਸਰਕਾਰ ਨੂੰ ਇਹੀ ਆ ਕਿ ਆਪਾਂ ਕਿੱਦਾਂ ਰੋਕਣਾ ਆ। ਪਿਛਲੀ ਵਾਰ ਵੀ ਆਪਾਂ ਕਾਫੀ ਤੋਂ ਕਾਫੀ ਹੱਦ ਤੱਕ ਵੈਸੇ ਕੰਟਰੋਲ ਹੋਇਆ ਆ, ਪਰ ਪੂਰਾ ਜੇ ਕਹਿ ਦਈਏ ਆਪਾਂ ਨਹੀਂ ਹੋਇਆ। ਉਹ ਆਪਾਂ ਹੁਣ ਇਹ ਕਰਨਾ ਕਿਹਨਾਂ ਨੇ ਆ? ਆਪਾਂ ਹੀ ਕਰਨਾ ਆ, ਕਿਉਂਕਿ ਇਹਦੇ ਵਿੱਚ ਸਾਡਾ ਹੀ ਫਾਇਦਾ, ਕਿਉਂਕਿ ਤੁਹਾਨੂੰ ਪਤਾ ਪੋਲਿਊਸ਼ਨ ਇੰਨਾ ਜ਼ਿਆਦਾ ਹੋ ਜਾਂਦਾ ਆ ਕਿ ਜਿਹੜੇ ਬੰਦੇ ਹੁਣ ਆਪਾਂ ਰਹਿ ਕਿਹੜੇ ਗਏ ਆ, ਬਜ਼ੁਰਗ ਹੀ ਰਹਿ ਗਏ ਆ। ਆਮ ਜਿਹੜੇ ਬੰਦੇ ਬੱਚੇ ਤਾਂ ਜਿਹੜੇ ਆ ਬਾਹਰ ਚਲੇ ਗਏ ਹਨਾ, ਤੇ ਬਜ਼ੁਰਗਾਂ ਨੂੰ ਕਿਤੇ ਨਾ ਕਿਤੇ ਅੱਜ ਕੱਲ੍ਹ ਹੁਣ ਕੋਈ ਨਾ ਕੋਈ ਬਿਮਾਰੀ ਅੱਜ ਕੱਲ੍ਹ ਹੈਗੀ ਆ, ਸਾਹ ਦੀ ਖਾਸ ਕਰਕੇ ਜ਼ਿਆਦਾਤਰ ਬਿਮਾਰੀ ਹੈਗੀ ਆ, ਤੇ ਪੋਲਿਊਸ਼ਨ ਨਾਲ ਜਿਹੜੇ ਬਿਮਾਰੀ ਜਿਹੜੀ ਆ ਹੋਰ ਜ਼ਿਆਦਾ ਦਮੇ ਦੀ ਬਿਮਾਰੀ ਆ ਜਿਨ੍ਹਾਂ ਨੂੰ, ਉਹਨਾਂ ਨੂੰ ਬਹੁਤ ਜ਼ਿਆਦਾ ਹਾਨੀਕਾਰਕ ਆ ਇਹ। ਇਸ ਲਈ ਜਿਹੜਾ ਵਾ ਆਪਾਂ ਇਹੀ ਕਹਿੰਦੇ ਆ ਵੀ ਸਟਬਲ ਬਰਨਿੰਗ ਕਰਕੇ ਜਿਹੜਾ ਵੀ ਜਿਹੜਾ ਵੀ ਜਿੰਨੀਆਂ ਵੈਰਾਈਟੀਆਂ ਨਾ ਸ਼ਾਰਟ ਟਰਮ ਵੈਰਾਈਟੀਆਂ ਜ਼ਿਆਦਾਤਰ ਛੱਬੀ ਵੱਲ ਆ ਜਾਓ। ਪਿਛਲੀ ਵਾਰੀ ਛੱਬੀ ਦਾ ਝਾੜ ਵੀ ਤੁਹਾਨੂੰ ਪਤਾ ਪਚਾਸੀ ਪਚਾਸੀ ਨੱਬੇ ਡੱਬੇ ਕੱਟੇ ਨਿਕਲਿਆ, ਡੋਗਰ ਨਾਲੋਂ ਕਿਤੇ ਵਧੀਆ ਰਹਿ ਗਿਆ, ਤੇ ਉਹਦੇ ਨਾਲ ਪਾਣੀ ਦੀ ਵੀ ਖਪਤ ਘਟਦੀ ਆ। ਤੇ ਇੱਕ ਤਾਂ ਸਭ ਤੋਂ ਜ਼ਿਆਦਾ ਮੇਨ ਜਿਹੜਾ ਵਾ ਬਿਮਾਰੀਆਂ ਜਿਹੜੀਆਂ ਬਹੁਤ ਘੱਟ ਲੱਗਦੀਆਂ, ਜਿੰਨਾ ਦਵਾਈਆਂ ਦਾ ਸਪਰੇਵਾਂ ਹੁੰਦੀਆਂ ਘੱਟ ਹੁੰਦੀਆਂ ਆ। ਜਿੰਨਾ ਲੰਬਾ ਸਮਾਂ ਜਿਹੜੀ ਫਸਲ ਹੋਏਗੀ ਉਹਦੀ ਬਿਮਾਰੀ ਜ਼ਿਆਦਾ ਪੈਣੀ ਆ, ਉਹਨੂੰ ਤੁਸੀਂ ਸਪਰੇਵਾਂ ਵੀ ਜ਼ਿਆਦਾ ਕਰੋ, ਖਰਚਾ ਤੁਹਾਡਾ ਜ਼ਿਆਦਾ ਹੋਏਗਾ। ਤੇ ਅਸੀਂ ਖੇਤੀ ਜਿਹੜੀ ਆ ਆਪਾਂ ਖਰਚੇ ਕਰਕੇ ਆਮਦਨ ਕਰਕੇ ਕਰਨੀ ਆ, ਨਾ ਕਿ ਆਪਾਂ ਜਿਹੜੀ ਜਿਹੜੀ ਫਸਲ ਤੇ ਜਿੰਨਾ ਆਪਾਂ ਨੂੰ ਠੇਕਾ ਤੁਹਾਨੂੰ ਪਤਾ ਸੱਤਰ ਸੱਤਰ ਹਜ਼ਾਰ ਠੇਕਾ ਹੋ ਗਿਆ, ਉਹੀ ਠੇਕੇ ਤੇ ਆਪਾਂ ਫਸਲਾਂ ਕਰਨੇ ਆ, ਤੇ ਉਹੀ ਜੇ ਆਪਾਂ ਇਨਕਮ ਜਿਹੜੀ ਆਪਾਂ ਲੈ ਕੇ ਫਿਰ ਠੇਕੇ ਤੇ ਦੇ ਦੇਣੀ ਆ, ਤੇ ਫਿਰ ਸਾਨੂੰ ਖੇਤੀ ਕਰਨ ਦਾ ਵੀ ਫਾਇਦਾ ਕੀ ਹੋਣਾ। ਇਸ ਲਈ ਕੋਸ਼ਿਸ਼ ਕਰੋ ਵੀ ਜਿੰਨੀਆਂ ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨਾ, ਕਿ ਝੋਨਾ ਜ਼ਿਆਦਾਤਰ ਇਕੱਤੀ ਦੀ ਵੈਰਾਈਟੀ ਬਹੁਤ ਵਧੀਆ ਵਾ, ਉਹਦਾ ਝਾੜ ਵੀ ਬਹੁਤ ਵਧੀਆ ਆ। ਤੁਸੀਂ ਝੋਨਾ ਲਾਓ, ਇਕੱਤੀ ਦੀ ਵੈਰਾਈਟੀ ਲਾ ਲਓ, ਛੱਬੀ ਲਾ ਲਓ, ਜਿਹੜੀਆਂ ਤੁਹਾਨੂੰ ਸਹੀ ਲੱਗਦੀਆਂ ਤੁਹਾਡੇ ਫਸਲ ਵਾਸਤੇ, ਜ਼ਮੀਨ ਵਾਸਤੇ ਤੁਸੀਂ ਲਾਉਂਦੇ ਆ, ਤੁਹਾਨੂੰ ਪਤਾ ਜ਼ਿਆਦਾ ਕਿਹੜੀ ਸਹੀ ਆ ਤੁਹਾਡੇ ਲਈ, ਉਹ ਵੈਰਾਈਟੀ ਛੱਬੀ ਹਰ ਇੱਕ ਫਸਲ ਆਪਣੇ ਇੱਥੇ ਤੁਹਾਡੇ ਏਰੀਆ ਦੇ ਵਿੱਚ ਛੱਬੀ ਸਾਰਿਆਂ ਨਾਲੋਂ ਵਧੀਆ ਝਾੜ ਆ। ਤੁਹਾਡੇ ਨਾਲ ਏਰੀਆ ਤੁਹਾਡਾ ਸਬਜ਼ੀ ਵਾਲਾ, ਆਲੂ ਵਾਲਾ ਵਾ, ਤੇ ਇਸ ਲਈ ਤੁਹਾਨੂੰ ਉਹਦੇ ਨਾਲ ਫਸਲ ਵੀ ਜ਼ਿਆਦਾ, ਜ਼ਮੀਨ ਵੀ ਤੁਹਾਡੀ ਜਗ੍ਹਾ ਖਾਲੀ ਰਹਿੰਦੀ ਆ। ਜਿੰਨੀ ਜ਼ਮੀਨ ਤੁਹਾਡੀ ਜਗ੍ਹਾ ਹੁਣ ਖਾਲੀ ਰਹੇਗੀ ਦੋ ਮਹੀਨੇ ਸਗੋਂ ਸਵਾਦ ਸਾਹ ਦਵਾਉਣਾ ਚਾਹੀਦਾ ਫਸਲ ਨੂੰ, ਜ਼ਮੀਨ ਨੂੰ। ਜ਼ਮੀਨ ਜਿੰਨੀ ਤੁਹਾਨੂੰ ਧੁੱਪ ਲੱਗੇਗੀ, ਫੋਟੋਸਿੰਥੇਸਿਸ ਹੋਏਗੀ, ਉਹਦੇ ਨਾਲ ਤੁਹਾਡਾ ਅਗਲੀ ਫਸਲ ਦਾ ਝਾੜ ਵੀ ਜ਼ਿਆਦਾ ਵਧਣਾ ਤੇ ਬਿਮਾਰੀਆਂ ਵੀ ਘੱਟ ਨੇ। ਜਿਹੜੇ ਕੀੜੇ ਮਕੌੜੇ ਹੁੰਦੇ ਆ, ਜਿਹੜੇ ਧੁੱਪ ਨਾਲ ਕਈ ਹੁੰਦੇ ਆ ਕੰਨ ਜਿਹੜੇ ਖਤਮ ਹੋ ਜਾਂਦੇ ਆ, ਨਾ ਉਹਦੇ ਨਾਲ ਸਾਰੀ ਨਾਈਟ੍ਰੋਜਨ ਜਿਹੜੀ ਮਿਲਣੀ ਆ ਤੁਹਾਨੂੰ, ਫਾਸਫੋਰਸ ਨਾਲ ਤੁਹਾਨੂੰ ਉਹਦੇ ਜਿੰਨੇ ਵੀ ਤੱਤ ਜਿਹੜੇ ਆ ਮਿਲ ਜਾਂਦੇ ਆ ਸੂਰਜ ਦੀਆਂ ਕਿਰਨਾਂ ਨਾਲ ਜ਼ਮੀਨ ਦੇ ਵਿੱਚ ਆ ਜਾਂਦੇ ਆ, ਉਹ ਅਗਲੀ ਫਸਲ ਨੂੰ ਲੱਗਦੇ ਆ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਵੀ ਆਪਾਂ ਨਾ ਹੁਣ ਸਟਬਲ ਬਰਨਿੰਗ ਤੇ ਜ਼ਿਆਦਾ ਜ਼ੋਰ ਦੇਣਾ। ਸਰਕਾਰ ਨੇ ਅਗਲੀ ਵਾਰੀ ਚਲਾਨ ਵੀ ਕੱਟੇ ਸੀਗਾ, ਪੱਚੀ ਪੱਚੀ ਸੌ ਰੁਪਈਆ ਚਲਾਨ ਭਰਿਆ ਆ, ਭਰਿਆ ਜ਼ਿਮੀਂਦਾਰਾਂ ਨੇ ਸਾਰਿਆਂ ਨੇ, ਬਹੁਤ ਜ਼ਿਆਦਾ ਰੈਵਨਿਊ ਡਿਪਾਰਟਮੈਂਟ ਨੇ ਇਕੱਠੇ ਕੀਤੇ ਪੈਸੇ, ਹਰ ਇੱਕ ਨੇ ਦਿੱਤਾ ਆ, ਉਹ ਦੇਣਾ ਵੀ ਪੈਣਾ ਆ, ਕਿਉਂਕਿ ਜੇ ਅਗਲੀ ਵਾਰੀ ਜੇ ਐਰਕਾ ਤੇ ਪੈਸੇ ਲੈ ਲਏ ਆ, ਅਗਲੀ ਵਾਰੀ ਇਹਨਾਂ ਨੇ ਰੈੱਡ ਐਂਟਰੀ ਕਰ ਦੇਣੀ ਆ, ਤੁਹਾਡੀ ਜਿਹੜੀ ਜ਼ਮੀਨ ਆ ਬਾਅਦ ਚੋਂ ਦੂਸਰੇ ਦੇ ਨਾਂ ਤੇ ਨਹੀਂ ਚੜ੍ਹਨੀ। ਹਾਂਜੀ, ਇਹ ਚੀਜ਼ਾਂ ਇਹ ਚੀਜ਼ਾਂ ਨੋਟ ਕਰਿਓ।
Incoming voice call from One.
ਇਹ ਚੀਜ਼ਾਂ ਧਿਆਨ ਰੱਖਿਓ ਕਿ ਗਾਂਹ ਤੋਂ ਇਹ ਚੀਜ਼ਾਂ ਹੋਣੀਆਂ ਆ। ਸਰਕਾਰ ਨੇ ਸਟਬਲ ਬਰਨਿੰਗ ਜਿਹੜੀ ਆ ਖਤਮ ਕਰਨੀ ਆ, ਕਿਉਂਕਿ ਅੱਗ ਦਾ ਮੇਨ ਮੁੱਦਾ ਰਹਿ ਗਿਆ ਹੁਣ, ਕਿਉਂਕਿ ਪਰਾਲੀ ਦਾ ਤੇ ਝੋਨਾ ਤਾਂ ਖਤਮ ਹੋ ਨਹੀਂ ਸਕਦਾ ਆਪਣੇ ਇੱਥੋਂ, ਇਸ ਲਈ ਝੋਨਾ ਤੇ ਲੱਗਣਾ ਹੀ ਲੱਗਣਾ ਵਾ। ਤੇ ਸਟਬਲ ਬਰਨਿੰਗ ਤੇ ਉਹਨਾਂ ਨੇ ਕੱਸਣਾ ਸਕੰਜਾ ਕੱਸਣਾ ਕੱਸਣਾ ਵਾ। ਉਹ ਆਪ ਤੇ ਆਪਾਂ ਕਰਨਾ ਨਹੀਂ, ਜਿੰਨਾ ਚਿਰ ਸਰਕਾਰ ਆਪਾਂ ਨੂੰ ਨੱਥ ਪਾਏਗੀ ਆਪਾਂ ਫੇਰ ਹੀ ਕਰਾਂਗੇ। ਕਿਉਂ ਉਹਨਾਂ ਨੇ ਹੁਣ ਐਰਕਾਂ ਤੇ ਕਹਿ ਤਾ ਵੀ ਰੈੱਡ ਐਂਟਰੀ ਨਾ ਕਰਿਓ, ਤੇ ਜੇ ਹੋ ਸਕਦਾ ਅਗਲੀ ਵਾਰੀ ਸਰਕਾਰ ਦੇ ਆ ਗਿਆ ਤਾਂ ਉਹਨਾਂ ਨੇ ਰੈੱਡ ਐਂਟਰੀ ਸ਼ੁਰੂ ਕਰਤੀ, ਤੇ ਇੱਕ ਇਹ ਬਾਹਰ ਜਾਣ ਤੋਂ ਵੀ ਜਿਹੜੇ ਹੁਣ ਆਪਾਂ ਬੱਚੇ ਭੇਜਦੇ ਆ ਤੁਹਾਡੇ, ਉਹ ਵੀ ਬਾਅਦ 'ਚ ਉੱਥੇ ਤੇ ਬੈਨ ਲੱਗ ਜਾਣਾ ਜਿਹਦੀ ਜ਼ਮੀਨ ਤੇ ਤੁਹਾਡੇ ਰੈੱਡ ਐਂਟਰੀ ਹੋ ਗਈ ਹੈ। ਇਸ ਲਈ ਜਿਹੜੇ ਮਸ਼ੀਨਾਂ ਆਪਣੀਆਂ ਹੁਣ ਹੁਣ ਟੈਕਨੀਕਲ ਬਹੁਤ ਜ਼ਿਆਦਾ ਹੋ ਗਈ ਆ, ਟੈਕਨੋਲੋਜੀ ਜ਼ਿਆਦਾ ਆ ਗਈ ਆ ਆਪਣੀਆਂ। ਤੁਸੀਂ ਮਸ਼ੀਨਾਂ ਉਹੋ ਜਿਹੀਆਂ ਹੈਗੀਆਂ, ਸੁਪਰ ਸੀਡਰ ਹੋ ਗਿਆ, ਸਰਫੇਸ ਸੀਡਰ ਆ ਗਿਆ ਆ ਬਿਜਾਈ ਵਾਸਤੇ, ਇਸ ਲਈ ਤੁਸੀਂ ਉਹ ਜ਼ਿਆਦਾ ਯੂਜ਼ ਕਰੋ।
ਅ, ਕੁਲਜੀਤ ਸਿੰਘ, ਅ, ਖੇਤੀਬਾੜੀ sub inspector, circle Bilaspur, block Nihal Singh Wala। ਇੱਕ ਜੀ ਹੁਣ ਜਿਵੇਂ ਆਪਣੇ ਡਾਕਟਰ ਸਾਹਿਬ ਨੇ ਤੁਹਾਨੂੰ ਪਾਣੀ ਬਾਰੇ ਦੱਸਿਆ, ਜਿਵੇਂ ਇੱਕ ਸਟਬਲ ਬਰਨਿੰਗ ਦਾ ਆਪਣਾ ਟੌਪਿਕ ਹੋਇਆ, ਜਿਹੜੀ ਸਟਬਲ ਬਰਨਿੰਗ ਕੀ ਆਪਣੀ ਜਿਹੜੀ ਪਰਾਲੀ ਪ੍ਰਬੰਧਨ ਹੁਣ ਆਪਾਂ ਜਿਹੜਾ ਕਰਨਾ ਨਾ ਗਾਂਹ, ਝੋਨਾ ਜਿਹੜਾ ਮੇਨ ਆ, ਝੋਨਾ ਆਪਾਂ ਲਾਉਣਾ, ਝੋਨਾ ਲਾਉਣਾ ਆਪਾਂ ਬੰਦ- ਜਿਵੇਂ ਬੰਦ ਕਰ ਨਹੀਂ ਸਕਦੇ। ਜਿਹੜੇ ਪਰਾਲੀ ਸਾੜਨ ਦੇ ਕੀ ਨੁਕਸਾਨ ਆ, ਚਲੋ ਆਪਣੇ ਤਾਂ ਸਿੱਧੇ ਜਿਹੜੇ ਪੈਂਦੇ ਹੀ ਪੈਂਦੇ ਆ, ਪਰ ਜਿਹੜੀ ਜ਼ਮੀਨ ਤੇ ਪੈਂਦੇ ਆ ਉਹ ਵੀ ਬਹੁਤ ਨੁਕਸਾਨ ਆ। ਜਿਵੇਂ ਤੁਸੀਂ ਪਰਾਲੀ ਨੂੰ ਜਦੋਂ ਅੱਗ ਲਾਉਂਦੇ ਆ ਇੱਕ ਕਿੱਲੇ ਮਗਰ, ਠੀਕ ਹੈ ਜੀ, ਜਦੋਂ ਮਤਲਬ ਇੱਕ ਟਨ ਪਰਾਲੀ ਸੜਦੀ ਆ, ਉਹਦੇ ਵਿੱਚੋਂ ਤਿੰਨ ਸੌ ਤਿੰਨ ਸੌ ਤੋਂ ਚਾਰ ਸੌ ਜਿਹੜਾ ਪਰਸੈਂਟ ਜਿਹੜਾ ਕਾਰਬਨ ਆ ਮਾਦਾ, ਜ਼ਮੀਨ ਦਾ ਕਾਰਬਨ ਮਾਦਾ, ਉਹ ਵੇਸਟ ਹੁੰਦਾ, ਨਸ਼ਟ ਹੁੰਦਾ। ਸਾਢੇ ਪੰਜ ਕਿਲੋ ਨਾਈਟ੍ਰੋਜਨ, ਠੀਕ ਹੈ ਜੀ, ਸਵਾ ਕਿਲੋ ਫਾਸਫੋਰਸ, ਪੱਚੀ ਕਿਲੋ ਪੋਟਾਸ਼ ਤੇ ਇੱਕ ਇੱਕ ਕਿਲੋ ਦੋ ਸੌ ਗ੍ਰਾਮ ਸਲਫਰ। ਜਿਹੜੀ ਤੁਸੀਂ ਆਪਾਂ ਕੀ ਕਹਿ ਸਕਦੇ ਆ, ਜਿਹੜੀ ਆਪਣੀ ਪੋਟਾਸ਼ ਦੀ ਬੋਰੀ ਅੱਜ ਸਤਾਰਾਂ ਸੌ ਦੀ ਹੋ ਗਈ ਆ, ਆਪਾਂ ਅੱਗ ਲਾ ਕੇ ਜ਼ਮੀਨ ਚੋਂ ਕੱਢੀ ਜਾਂਦੇ ਆ। ਜੇ ਆਪਾਂ ਉਹੀ ਵਿੱਚ ਵਾਹੀਏ, ਹੁਣ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ, ਮਤਲਬ ਜਿਹੜੀ ਪਰਾਲੀ ਆਪਾਂ ਹੌਲੀ ਹੌਲੀ ਪ੍ਰਬੰਧਨ ਕਰਨਾ, ਹੁਣ ਤਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ, ਜਿਵੇਂ ਤੁਸੀਂ ਕਹਿੰਦੇ ਸਾਨੂੰ ਫੂਸ ਸਾੜਨ ਦੀ ਆਗਿਆ ਦੇ ਦਿਓ ਜਾਂ ਆਹ ਕਰਨ ਦੇ ਦਿਓ, ਹੁਣ ਤਾਂ ਤੁਹਾਨੂੰ ਯੂਨੀਵਰਸਿਟੀ ਨੇ ਇਹੋ ਜਿਹੀਆਂ ਵੈਰਾਈਟੀਆਂ ਦੇ ਦਿੱਤੀਆਂ ਜਿਨ੍ਹਾਂ ਦਾ ਕੋਈ ਮਤਲਬ ਜ਼ਿਆਦਾ ਪਰਾਲ ਹੈ ਨਹੀਂਗਾ। ਆਪਾਂ ਪਰਾਲ ਬਣਾ ਰਹੇ ਹਾਂ ਉਹਨਾਂ ਦਾ ਯੂਰੀਆ ਪਾ ਪਾ ਉਹਨਾਂ ਦੇ ਕੱਦ ਵਧਾ ਵਧਾ। ਜਿਵੇਂ ਹੁਣ ਪੀ ਆਰ ਇੱਕ ਸੌ ਛੱਬੀ ਆ ਆਪਣੀ, ਜੇ ਮੰਨ ਲਓ ਦਸ ਜੁਲਾਈ ਤੱਕ ਆਪਾਂ ਇਹ ਫਸਲ ਲਾਈਏ ਤਾਂ ਚੌਦਾਂ ਪੰਦਰਾਂ ਅਕਤੂਬਰ ਤੱਕ ਆਰਾਮ ਨਾਲ ਵੱਢੀ ਜਾਂਦੀ ਆ। ਕਣਕਾਂ ਜਦੋਂ ਕਿ ਆਪਾਂ ਪੰਜ ਨਵੰਬਰ, ਦਸ ਨਵੰਬਰ ਇੱਥੇ ਜਾ ਕੇ ਲਾਉਣੇ ਆ, ਪੰਦਰਾਂ ਵੀਹ ਦਿਨ ਬਹੁਤ ਹੁੰਦੇ ਆ। ਉਹ ਪਰਾਲੀ ਜਿਹੜੀ ਮਾੜੀ ਮੋਟੀ ਆ ਉਹ ਵੀ ਮਤਲਬ ਕੀ ਆ, ਜਦੋਂ ਆਪਾਂ ਕੀ ਨਾ ਉਹ ਮਤਲਬ ਦੀਂਹਦੀ ਨਹੀਂ ਜ਼ਮੀਨ ਚੋਂ ਬਾਅਦ ਚੋਂ ਤਾਂ। ਜੇ ਆਪਾਂ ਮੰਨ ਲਓ ਹੁਣ ਰੀਪਰ ਮਾਰ ਕੇ ਕੋਈ ਛੱਡ ਦਿੰਦੇ ਆ ਨਾ, ਇਹਦੀ ਪਰਾਲੀ ਹੈ ਨਹੀਂ ਗੀ। ਮਤਲਬ ਆਮ ਕਰਕੇ ਹੁਣ ਕੀ ਇੱਕ ਮਲਚਿੰਗ ਟੈਕਨੀਕ ਚੱਲ ਪਈ ਆਪਣੇ, ਕਣਕ ਦਾ ਛਿੱਟਾ ਦੇ ਕੇ ਕਣਕ ਦੀ ਫਸਲ ਬੀਜੀ ਜਾਂਦੀ ਆ, ਉਹ ਵੀ ਬਹੁਤ ਕਾਮਯਾਬ ਹੈ। ਇੱਥੇ ਨਤੀਜੇ ਜਿਹੜੇ ਇੱਕ ਦੋ ਸਾਲ ਦੇ ਜਿਹੜੇ ਥੋੜ੍ਹੇ ਟ੍ਰਾਇਲ ਸੀ, ਇਹਦੇ ਵੱਧ ਵੱਡੇ ਪੱਧਰ ਤੇ ਜਿਹੜੇ ਸਾਡੇ ਮਹਿਕਮੇ ਨੇ ਲਵਾਏ ਆ, ਉਹਨਾਂ ਰਿਜ਼ਲਟ ਉਹਨੇ ਸਾਹਮਣੇ ਆ ਜਾਣਗੇ। ਤੁਹਾਡੇ ਪਿੰਡ ਦੇ ਨਾਲ ਹੀ ਮੀਨੀਆਂ ਦਾ ਬੰਦਾ ਵੀਹ ਕਿੱਲੇ ਖੇਤੀ ਕਰਦਾ ਮਲਚਿੰਗ ਨਾਲ, ਛਿੱਟਾ ਦੇ ਕੇ ਉੱਤੋਂ ਮਲਚਰ ਮਾਰ ਦਿੰਦੇ ਆ। ਇਹ ਤੁਹਾਨੂੰ ਕਹਿੰਦੇ ਆ ਵੀ ਕਣਕ ਦਾ ਛਿੱਟਾ ਦੇ ਕੇ ਜਿਹੜੇ ਮਲਚਰ ਆ ਉੱਤੇ ਮਾਰ ਕੇ ਜਿਹੜੀ ਜ਼ਮੀਨ ਦਾ ਜਿਹੜਾ ਕਾਰਬਨ ਮਾਦਾ ਉਹ ਵੀ ਵਧੂਗਾ, ਜ਼ਮੀਨ ਦੀ ਜਿਹੜੀ ਥੋੜ੍ਹੀ ਉਪਜਾਊ ਸ਼ਕਤੀ ਉਹ ਵੀ ਵਧੂਗੀ।
ਹੁਣ ਜਿਵੇਂ ਬਾਪੂ ਜੀ ਨੇ ਕਿਹਾ, ਸਾਡੇ ਕੋਲ ਜਿਹੜੇ ਮੱਕੀ ਆ, ਮੱਕੀ ਦੇ ਨੁਕਸਾਨ ਇਹਨਾਂ ਨੂੰ ਪਤਾ ਲੱਗ ਗਏ। ਉਹ ਮੱਕੀ ਬਹੁਤ ਜ਼ਿਆਦਾ ਪਾਣੀ ਲੈ ਰਹੀ ਆ, ਬਹੁਤ ਜ਼ਿਆਦਾ ਪਾਣੀ ਲੈਂਦੀ, ਕਿਉਂਕਿ ਮੱਕੀ ਦਾ ਪਾਣੀ ਸੁੱਕਿਆ ਨਹੀਂ, ਉਹਨੇ ਕੰਨ 'ਚ ਛੱਡ ਦਿੰਦੇ ਆ। ਜਦੋਂ ਕੰਨ ਛੱਡ ਦਿੰਦੇ ਆਪਾਂ ਫੇਰ ਪਾਣੀ ਲਾ ਦਿੰਦੇ ਆ। ਇੱਕ ਉਹਦੇ ਵਿੱਚ ਜਿਹੜਾ ਹੁਣ ਜਿਹੜਾ ਕੀੜਾ, ਮਤਲਬ ਜਿਹੜਾ ਤੁਸੀਂ ਕਹਿੰਦੇ ਗੋਭ ਦੀ ਸੁੰਡੀ ਜਿਹਨੂੰ ਪੈਂਦੀ ਆ, ਉਹ ਰੋਕਣੀ ਬਹੁਤ ਔਖੀ ਪਈ ਆ, ਕਿਉਂਕਿ ਪਹਿਲਾਂ ਇਹਦੀ ਜਿਹੜੀ ਸਟੇਜ ਆ ਵੀਹ ਪੱਚੀ ਦਿਨ ਤੇ ਜਿਹਨੂੰ ਕੋਈ ਕੰਟਰੋਲ ਕਰ ਲਿਆ ਕਰ ਲਿਆ, ਉਦੋਂ ਬਾਅਦ ਤਾਂ ਹੁੰਦੀ ਨਹੀਂ ਇਹ। ਇੱਕ ਆਪਾਂ ਸਪਰੇਆਂ ਅੰਧਾ ਧੁੰਦ ਕਰਦੇ ਆ ਮੱਕੀ ਤੇ ਵੀ, ਠੀਕ ਹੈ ਜੀ, ਤੇ ਉਹੀ ਫਿਰ ਮੱਕੀ ਆਪਾਂ ਆਪਣੇ ਪਸ਼ੂਆਂ ਨੂੰ ਪਾਉਣੀ ਹੁੰਦੀ ਹੈ, ਸਾਈਲੇਜ ਲਈ ਵਰਤਦੇ ਆਪਾਂ ਜ਼ਿਆਦਾ ਤਾਂ। ਕੋਈ ਪਕਾਵੀਂ ਤਾਂ ਟਾਵੀਂ ਟਾਵੀਂ ਰੱਖਦੇ ਹੋਣਗੇ, ਤੇ ਨਹੀਂ ਤਾਂ ਆਪਾਂ ਸਾਈਲੇਜ ਲਈ ਵਰਤਦੇ ਹਾਂ। ਬਸ ਜਿਹੜੀਆਂ ਗੱਲਾਂ ਸਾਨੂੰ ਦੱਸ ਕੇ ਚੱਲੇ ਆ, ਸਾਡਾ ਮਕਸਦ ਇਹੀ ਆ, ਇਹਨਾਂ ਨੂੰ ਧਿਆਨ 'ਚ ਰੱਖੋ। ਜੇ ਤੁਹਾਨੂੰ ਕੋਈ ਮਹਿਕਮੇ ਦੇ ਨਾਲ ਕੋਈ ਮਤਲਬ ਕੋਈ ਚੀਜ਼ ਖਰੀਦਦੇ ਹੋ ਆਪਦੇ ਕਿਸਾਨੀ ਲਈ, ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਮਹਿਕਮੇ ਨਾਲ ਆਪਦਾ ਰਾਬਤਾ ਰੱਖੋ। ਸਾਡਾ ਦਫ਼ਤਰ ਜਿਹੜਾ ਪੁਰਾਣੀਆਂ ਕਚਹਿਰੀਆਂ, ਜਿਵੇਂ ਨਿਹਾਲ ਸਿੰਘ ਵਾਲੇ ਪੁਰਾਣੀ ਜਿਹੜੇ ਆਪਣੇ ਹੁੰਦੀਆਂ ਸੀ ਕਚਹਿਰੀਆਂ, ਉੱਥੇ ਆ। ਠੀਕ ਹੈ ਜੀ, ਉੱਥੇ ਸਾਡੀ ਡਿਊਟੀ ਹੈ। ਜਦੋਂ ਮਰਜ਼ੀ ਸਾਨੂੰ ਕੋਈ ਕਾਲ ਕਰ ਲਓ, ਨੰਬਰ ਲੈ ਲਓ, ਜਦੋਂ ਵੀ ਕਹੋਗੇ ਤੁਹਾਡੇ ਪਿੰਡ 'ਚ ਕੋਈ ਹੋਰ ਵੀ ਪ੍ਰੋਗਰਾਮ ਰੱਖਣਾ ਸੀ, ਜ਼ਰੂਰ ਪਹੁੰਚਾਂਗੇ। ਜਿਵੇਂ ਸਾਡੇ ਕੋਲ ਜਿਪਸਮ ਆਉਂਦੀ ਆ, ਹੁਣ ਜਿਪਸਮ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ। ਕੋਈ ਵੀ ਚੀਜ਼ ਆ, ਕਣਕ ਦੇ ਬੀਜ ਤੇ ਸਬਸਿਡੀ ਆ, ਜਿਪਸਮ ਤੇ ਆ, ਸਾਰਿਆਂ ਲਈ ਸਰਕਾਰ ਨੇ ਆਨਲਾਈਨ ਪੋਰਟਲ ਖੋਲ੍ਹਤਾ। ਤੁਹਾਨੂੰ ਵੈਬਸਾਈਟ ਦੱਸ ਦਾਂਗੇ, ਉਹ ਤੇ ਜਾ ਕੇ ਆਪਣਾ ਆਨਲਾਈਨ ਤੁਸੀਂ ਰਜਿਸਟਰ ਕਰ ਦਿਓ। ਜਦੋਂ ਸਾਡੇ ਕੋਲ ਜਿਪਸਮ ਆਉਂਦੀ ਆ, ਤੁਹਾਨੂੰ ਅਸੀਂ ਕਾਲ ਕਰ ਲਾਂਗੇ। ਜਿਨ੍ਹਾਂ ਦਾ ਉਹਨਾਂ ਦਾ ਰਜਿਸਟਰਡ ਹੋਊਗਾ ਨਾ, ਅਸੀਂ ਉਹਨਾਂ ਨੂੰ ਕਾਲ ਕਰ ਲਾਂਗੇ। ਠੀਕ ਹੈ ਜੀ। ਜਿਪਸਮ ਆਉਂਦੀ ਆ ਆਪਣੇ ਕੋਲੇ ਹੁਣ ਢਾਂਚਾ ਜਿਹੜਾ ਅੱਗੇ ਆਪਾਂ ਜੰਤਰ ਬੀਜਣਾ ਤੇ ਆਪਣੇ ਕੋਲ ਝੋਨੇ ਦਾ ਬੀਜ ਆਊਗਾ। ਠੀਕ ਹੈ, ਜ਼ਰੂਰ ਤੁਸੀਂ ਨਾਲੇ ਤੁਹਾਨੂੰ ਪੱਕਾ ਬਿੱਲ ਮਿਲਦਾ, ਨਾਲੇ ਮਹਿਕਮੇ ਦੀ ਗਾਰੰਟੀ ਹੁੰਦੀ ਹੈ, ਇਸ ਲਈ ਮਹਿਕਮਾ ਜ਼ਿੰਮੇਵਾਰ ਹੁੰਦਾ। ਤੁਸੀਂ ਦੁਕਾਨਾਂ ਤੇ ਤੁਸੀਂ ਆਪਦੀ ਲੁੱਟ ਕਰਾ ਰਹੇ ਹੋ। ਉਹ ਵੀ ਆਪਣੇ ਕਿਤੇ ਕਣਕ ਦਾ ਬੀਜ ਆ, ਆਪਾਂ ਕੋਈ ਕਣਕ ਪਹਿਲਾਂ ਤੀਹ ਛਿਆਸੀ ਬਹੁਤ ਚੱਲਦੀ ਸੀ, ਉਹ ਵੀ ਕੀ ਕਰਦੇ ਸੀ ਦੁਕਾਨਦਾਰ, ਚੰਗੀ ਢੇਰੀ ਦੇਖੀ ਮੰਡੀ ਚੋਂ ਲੈ ਆਉਣੇ, ਉਹਨੂੰ ਬੈਗ 'ਚ ਪੈਕ ਕਰਾ ਕੇ ਉਹੀ ਆਪਣੀ ਸੱਤ ਅੱਠ ਸੌ ਦੀ ਜਿਹੜੀ ਬੋਰੀ ਹੁੰਦੀ ਸੀ, ਆਪਾਂ ਨੂੰ ਪੰਦਰਾਂ ਸੋਲਾਂ ਸੌ ਦੀ ਦੇਈ ਗਏ ਉਹ। ਠੀਕ ਹੈ ਜੀ, ਇਹ ਲੁੱਟ ਨਾ ਕਰਾਓ। ਹੋਰ ਜੇ ਕਿਸੇ ਦਾ ਕੋਈ ਸਵਾਲ ਹੋਵੇ ਜ਼ਰੂਰ ਪੁੱਛਿਓ। ਧੰਨਵਾਦ ਜੀ।
ਇੱਕ ਹੁਣ।